ਤੇ ਆਹ ਚੈੱਕ ਕਰਿਓ, ਇੱਕ ਆ ਗਿਆ ਜੇ ਬਹੁਤ ਸੋਹਣਾ ਰਾਇਲ ਬਲੂ ਸੂਟ ਆਪਣੇ ਕੋਲ। ਤੇ ਇਹਦੇ ਵਿੱਚ ਤੁਹਾਨੂੰ ਮੈਂ ਇਹਦੀ ਸੂਟ ਦੀ ਵੀਡੀਓ ਦਿਖਾ ਦਿੰਦਾ ਪਹਿਲਾਂ ਤਾਂ। ਆਹ ਚੈੱਕ ਕਰਿਓ, ਇਹ ਵੀਡੀਓ ਵਾਲਾ ਸੂਟ ਤੁਹਾਨੂੰ ਮਿਲ ਜੂਗਾ ਜੇ, ਸੇਮ ਇਦਾਂ ਹੀ ਤਿਆਰ ਹੋਇਆ ਜੇ, ਜਿਹਦੇ ਵਿੱਚ ਬਾਵਾਂ ਦਾ ਵਰਕ ਆ ਜਾਊਗਾ ਨਾਲ। ਤੁਸੀਂ ਆਪਸ਼ਨਲ ਬਣਾ ਸਕਦੇ ਜੇ ਇਹਦੇ ਬਾਟਮ ਜਾਂ ਬਾਵਾਂ ਕੁਝ ਵੀ, ਬਾਕੀ ਸੇਮ ਡਿਜ਼ਾਈਨ ਇਦਾਂ ਹੀ ਆ ਜਾਊਗਾ ਜੇ। ਇਹ ਸੂਟ ਤੁਸੀਂ ਚੈੱਕ ਕਰ ਸਕਦੇ ਜੇ। ਤੇ ਇਹਨਾਂ ਸੂਟਾਂ ਦਾ ਕੱਲ ਮੈਂ ਜ਼ਿਕਰ ਕਰਦਾ ਹਾਂ ਤੁਹਾਡੇ ਨਾਲ ਕਿ ਜਿਹੜੇ ਆਪਾਂ ਤੁਹਾਨੂੰ ਦੇਣੇ ਆ ਫਰੰਟ ਬੈਕ ਵਰਕ ਦੇ ਵਿੱਚ। ਤੇ ਇਹ ਤੁਹਾਨੂੰ ਮੈਂ ਸੂਟ ਪਹਿਲਾਂ ਚੈੱਕ ਕਰਾ ਦਿੰਦਾ। ਆ ਲਓ ਜੀ, ਆ ਇਹਦੀ ਬੈਕ ਸਾਈਡ ਤੇ ਵਰਕ ਜੇ ਤੇ ਆ ਇਹਦੀ ਹੈਗਾ ਜੇ ਫਰੰਟ ਸਾਈਡ ਤੇ ਵਰਕ। ਤੇ ਇੱਕ ਮਿੰਟ, ਖੋਲਿਓ ਸੂਟ ਮਾੜਾ ਜਿਹਾ। ਤੇ ਇਹ ਸੂਟ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਫੈਬਰਿਕ ਜੋਰਜੱਟ ਦੇ ਉੱਤੇ, ਜਿਹਦੇ ਵਿੱਚ ਦੁਪੱਟਾ ਵੀ ਨਾਲ ਇਹਦੇ ਸਾਰਾ ਆਉਣਾ ਜੇ ਪੇਂਟ ਵਰਕ ਦੇ ਵਿੱਚ, ਬਹੁਤ ਪਿਆਰਾ ਜਿਹਾ। ਤੇ ਆ ਨਾਲ ਇਹਦੇ ਬਾਜੂ ਦੇ ਉੱਤੇ ਵਰਕ ਆ ਜਾਣਾ ਜੇ। ਤੇ ਆਹ ਸੋਹਣਾ ਜਿਹਾ ਇਹਦੀ ਫਰੰਟ ਸਾਰੀ। ਤੇ ਇਹ ਆ ਗਿਆ ਜੇ ਰਾਇਲ ਬਲੂ ਕਲਰ। ਵੀਡੀਓ 'ਚ ਥੋੜਾ ਜਿਹਾ ਚੇਂਜ ਆਉਣ ਡਿਆ ਜੇ, ਕਲਰ ਹੈਗਾ ਜੇ ਇਹਦਾ ਰਾਇਲ ਬਲੂ। ਦੁਪੱਟਾ ਇੱਕ ਵਾਰੀ ਖੋਲ ਕੇ ਦਿਖਾ ਦੇ ਭਾਜੀ ਇਹਦਾ ਸੂਟ ਦਾ। ਤੇ ਅੱਗੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਬਹੁਤ ਸਾਰੇ ਸੋਹਣੇ ਸੋਹਣੇ ਸੂਟ ਤੁਹਾਨੂੰ ਅੱਜ ਦੇਣੇ ਆਪਾਂ ਇਹਨਾਂ ਦੇ ਵਿੱਚੋਂ, ਇਹਦੇ ਚੋਂ ਤੇ ਨਾਲ ਹੀ ਆ ਵਾਲੇ ਰਾਇਲ ਬਲੂ ਦੇ ਵਿੱਚੋਂ। ਬਹੁਤ ਜ਼ਿਆਦਾ ਪਿਆਰਾ ਜਿਹਾ ਮੈਰੂਨ ਸ਼ੇਡ। ਤੇ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਜੇ ਤੇ ਬੜੀ ਜ਼ਿਆਦਾ ਲਿਮਟਿਡ ਸਟਾਕ ਦੇ ਵਿੱਚ ਜੇ। ਤੇ ਔਰਗੈਂਜਾ ਦੇ ਉੱਤੇ ਬੜੀ ਮੁਸ਼ਕਲ ਦੇ ਨਾਲ ਰਿਪੀਟ ਹੋਏ ਜੇ ਆਲ ਓਵਰ ਸੂਟ ਜਿਹੜੇ ਸੀਗੇ। ਮੈਚਿੰਗ ਤੁਸੀਂ ਪਹਿਲਾਂ ਵੇਖੇ ਸੀ, ਇਹ ਦੁਬਾਰੇ ਆਲ ਓਵਰ ਆਏ ਜੇ ਬਹੁਤ ਜ਼ਿਆਦਾ ਮੁਸ਼ਕਲ ਦੇ ਨਾਲ। ਤੇ ਜਲਦੀ ਜਲਦੀ ਬੁੱਕ ਕਰ ਲਿਓ, ਸਟਾਕ ਲਿਮਟਿਡ ਜੇ। ਹੈਲੋ ਜੀ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਮੇਰੇ YouTube channel ਦੇ ਉੱਤੇ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗਾ ਜਿਹੜਾ ਮੈਂ, ਇਹ ਹੈਗੀ ਜੇ ਆਪਣੇ ਕੋਲ ਜੋਰਜੱਟ ਦੇ ਉੱਤੇ, ਜਿਹੜੀ ਮੈਂ ਕੱਲ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ, ਉਹ ਵੀਡੀਓ ਲੈ ਕੇ ਆ ਗਿਆ ਤੁਹਾਡੇ ਲਈ ਮੈਂ ਅੱਜ। ਚੈੱਕ ਕਰ ਲਿਓ ਰੇਟ ਤੇ ਸੂਟ ਬਹੁਤ ਟੌਪ ਟੌਪ ਦੇ ਜੇ। ਇਹਦੇ ਵਿੱਚ ਪੇਂਟ ਵਾਲੇ ਵੀ ਆਉਣੇ ਜੇ, ਵਿਸਕੋਸ ਔਰਗੈਂਜਾ ਵੀ ਤੇ ਜੋਰਜੱਟ ਵੀ, ਸਾਰੇ ਸੂਟ ਦਊਂਗਾ ਤੁਹਾਨੂੰ ਮੈਂ ਕਮਾਲ ਦੇ। ਤੇ ਰੇਟ ਵੀਡੀਓ ਦੇ ਵਿੱਚ ਚੈੱਕ ਕਰਿਓ, ਬਹੁਤ ਸ਼ਾਨਦਾਰ ਜੇ। ਆਜੋ, ਸੋਹਣੇ ਸੋਹਣੇ ਸੂਟ ਵੇਖਣ ਲਈ ਸਾਡੇ ਨਾਲ ਜੁੜ ਜਾਓ। ਜਿਹੜੇ ਸਾਡੇ ਨਾਲ ਨਵੇਂ ਜੁੜੇ ਨੇ ਉਹਨਾਂ ਦਾ ਧੰਨਵਾਦ ਤੇ ਜਿਹੜੇ ਪੁਰਾਣੇ ਜੁੜੇ ਨੇ ਉਹਨਾਂ ਦਾ ਬਹੁਤ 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 ਧੰਨਵਾਦ। ਤੇ ਆਓ ਵੀਡੀਓ ਸ਼ੁਰੂ ਕਰਦੇ ਹਾਂ, ਗੱਲਾਂ ਕਰਦੇ ਹਾਂ ਘੱਟ। ਹਾਂਜੀ, ਤੇ ਲਓ ਜੀ, ਕਰ ਲਓ ਚੈੱਕ। ਪਹਿਲਾ ਸੂਟ ਆ ਗਿਆ ਜੇ ਰਾਇਲ ਬਲੂ ਕਲਰ ਦੇ ਉੱਤੇ, ਨਾਲ ਆ ਗਿਆ ਜੇ ਪੇਂਟ ਵਾਲਾ ਬਹੁਤ ਜ਼ਿਆਦਾ ਸੋਹਣਾ ਇਹਦੇ ਵਿੱਚ ਵਰਕ। ਤੇ ਇਹ ਸੂਟ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਫੈਬਰਿਕ ਜੋਰਜੱਟ ਦੇ ਉੱਤੇ, ਜਿਹਦੇ ਵਿੱਚ ਦੁਪੱਟਾ ਵੀ ਨਾਲ ਇਹਦੇ ਸਾਰਾ ਆਉਣਾ ਜੇ ਪੇਂਟ ਵਰਕ ਦੇ ਵਿੱਚ, ਬਹੁਤ ਪਿਆਰਾ ਜਿਹਾ। ਤੇ ਆ ਨਾਲ ਇਹਦੇ ਬਾਜੂ ਦੇ ਉੱਤੇ ਵਰਕ ਆ ਜਾਣਾ ਜੇ। ਤੇ ਆਹ ਸੋਹਣਾ ਜਿਹਾ ਇਹਦੀ ਫਰੰਟ ਸਾਰੀ। ਤੇ ਇਹ ਆ ਗਿਆ ਜੇ ਰਾਇਲ ਬਲੂ ਕਲਰ। ਵੀਡੀਓ 'ਚ ਥੋੜਾ ਜਿਹਾ ਚੇਂਜ ਆਉਣ ਡਿਆ ਜੇ, ਕਲਰ ਹੈਗਾ ਜੇ ਇਹਦਾ ਰਾਇਲ ਬਲੂ। ਦੁਪੱਟਾ ਇੱਕ ਵਾਰੀ ਖੋਲ ਕੇ ਦਿਖਾ ਦਿਓ ਭਾਜੀ ਇਹਦਾ ਸੂਟ ਦਾ। ਬਹੁਤ ਸੋਹਣਾ ਸੂਟ ਜੇ, ਬਹੁਤ ਜ਼ਿਆਦਾ ਪਿਆਰਾ ਫੈਬਰਿਕ ਜੇ, ਇਹ ਹੈਗਾ ਜੇ ਜੋਰਜੱਟ ਦੇ ਉੱਤੇ। ਤੇ ਇਦਾਂ ਪੱਲੇ ਦੇ ਕਾਰਨਰ ਦੇ ਉੱਤੇ ਆਊਗਾ ਜੇ ਵਰਕ ਇਹਦਾ ਬਹੁਤ ਸੋਹਣਾ ਪੇਂਟ ਵਾਲਾ। ਤੇ ਇਹ ਤੁਸੀਂ ਸਾਡੇ ਕੋਲ ਸੂਟ ਲੈ ਸਕਦੇ ਜੇ ਸਿਰਫ ਤੇ ਸਿਰਫ ਛੇ ਸੌ ਤੇ ਪੰਤਾਲੀ ਰੁਪਈਆਂ ਦਾ, ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਜੇ। ਸਿੰਗਲ ਸੂਟ ਤੁਸੀਂ ਮੰਗਾ ਸਕਦੇ ਜੇ। ਕਲਰ ਦਾ ਪਲੀਜ਼ ਮੈਂ ਬਾਰ-ਬਾਰ ਤੁਹਾਨੂੰ ਕਹਿਣਾ ਆ ਕਿ ਮਾਈਨਰ ਚੇਂਜ ਆਉਂਦਾ ਜੇ ਕੈਮਰਾ ਇਫੈਕਟ ਕਰਕੇ। ਰੇਟ ਦਊਂਗਾ ਤੁਹਾਨੂੰ ਇਹਦਾ ਮੈਂ ਛੇ ਸੌ ਤੇ ਪੰਤਾਲੀ ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਅੱਗੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਬਹੁਤ ਸਾਰੇ ਸੋਹਣੇ ਸੋਹਣੇ ਸੂਟ ਤੁਹਾਨੂੰ ਅੱਜ ਦੇਣੇ ਆਪਾਂ ਇਹਨਾਂ ਦੇ ਵਿੱਚੋਂ, ਇਹਦੇ ਚੋਂ ਤੇ ਨਾਲ ਹੀ ਆ ਵਾਲੇ ਰਾਇਲ ਬਲੂ ਦੇ ਵਿੱਚੋਂ।
ਤੇ ਇਹ ਚੈੱਕ ਕਰੋ, ਬਲੈਕ ਦੇ ਉੱਤੇ ਸੂਟ ਫਿਰ ਆ ਗਿਆ, ਬਹੁਤ ਪਿਆਰਾ ਜਿਹਾ ਵਰਕ, ਜਿਹਦੇ ਵਿੱਚ ਪੇਂਟ ਦਾ ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਇਹਦੇ ਉੱਤੇ। ਵਰਕ ਐਮਬ੍ਰੋਇਡਰੀ ਵਰਕ ਨਹੀਂ ਜੇ, ਮੈਂ ਵਰਕ ਵਰਕ ਬਾਰ-ਬਾਰ ਬੋਲ ਦਿੰਦਾ ਆ, ਵਰਕ ਇਹਨੂੰ ਵੀ ਆਪਾਂ ਵਰਕ ਹੀ ਕਹਿ ਛੱਡਦੇ ਆ। ਇਹ ਹੈਗਾ ਜੇ ਬਲੌਕ ਪੇਂਟ ਦਾ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਇਹਦੇ ਉੱਤੇ। ਤੇ ਆਹ ਨਾਲ ਬਾਹਾਂ ਦੇ ਉੱਤੇ ਵਰਕ ਜੇ ਇਹਦੇ ਤੇ ਆਹ ਇਧਰੋਂ ਘੇਰੇ ਦੇ ਉੱਤੇ, ਤੇ ਸੋਹਣਾ ਜਿਹਾ ਨਾਲ ਦੁਪੱਟਾ ਜੋਰਜੱਟ ਦਾ। ਜੋਰਜੱਟ ਦਾ ਹੀ ਸੂਟ ਜੇ, ਜੋਰਜੱਟ ਦਾ ਹੀ ਦੁਪੱਟਾ ਜੇ। ਰੇਟ ਹੈਗਾ ਜੇ ਛੇ ਸੌ ਤੇ ਪੰਤਾਲੀ ਰੁਪਏ। ਤੇ ਇੱਕ ਆ ਹੋਰ ਪਿਆਰਾ ਜਿਹਾ ਆ ਗਿਆ ਜੇ ਰਾਇਲ ਬਲੂ, ਤੇ ਇਹਦੇ ਵਿੱਚ ਜਿਹੜਾ ਜੇ ਪੇਂਟ ਥੋੜਾ ਜਿਹਾ ਆ ਗਿਆ ਚੇਂਜ, ਦੁਪੱਟਾ ਨਾਲ ਸੇਮ ਜੋਰਜੱਟ ਦਾ, ਫੈਬਰਿਕ ਸੇਮ ਜੋਰਜੱਟ ਦਾ, ਰੇਟ ਉਹੀ ਸੇਮ ਛੇ ਸੌ ਤੇ ਪੰਤਾਲੀ ਰੁਪਏ। ਤੇ ਇਹ ਵੀ ਸੋਹਣਾ ਜਿਹਾ ਤੁਸੀਂ ਪੇਂਟ ਦਾ ਵੇਖ ਸਕਦੇ ਜੇ, ਵਰਕ ਹੋਇਆ ਇਹਦੇ ਵਿੱਚ ਬੜਾ ਸੋਹਣਾ, ਤੇ ਨਾਲ ਦੁਪੱਟਾ ਜਿਹੜਾ ਜੇ ਉਹ ਵੀ ਬਹੁਤ ਸੋਹਣਾ ਹੋਇਆ ਇਹਦਾ। ਇਧਰੋਂ ਬਾਹਾਂ ਦੇ ਉੱਤੇ ਵਰਕ ਜੇ, ਰੇਟ ਉਹੀ ਰਹਿਣਾ ਸੇਮ ਇਹਦਾ ਛੇ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਚੈੱਕ ਕਰਿਓ, ਜਿਹੜੇ ਮੈਂ ਤੁਹਾਨੂੰ ਕੱਲ ਸੂਟ ਦੱਸਣ ਡਿਆ ਹਾਂ ਵੀਡੀਓ ਦੇ ਵਿੱਚ, ਇਹਨਾਂ ਸੂਟਾਂ ਦਾ ਕੱਲ ਮੈਂ ਜ਼ਿਕਰ ਕਰਦਾ ਹਾਂ ਤੁਹਾਡੇ ਨਾਲ ਕਿ ਜਿਹੜੇ ਆਪਾਂ ਤੁਹਾਨੂੰ ਦੇਣੇ ਆ ਫਰੰਟ ਬੈਕ ਵਰਕ ਦੇ ਵਿੱਚ। ਤੇ ਇਹ ਤੁਹਾਨੂੰ ਮੈਂ ਸੂਟ ਪਹਿਲਾਂ ਚੈੱਕ ਕਰਾ ਦਿੰਦਾ। ਆ ਲਓ ਜੀ, ਆਹ ਇਹਦੀ ਬੈਕ ਸਾਈਡ ਤੇ ਵਰਕ ਜੇ ਤੇ ਆਹ ਇਹਦੀ ਹੈਗਾ ਜੇ ਫਰੰਟ ਸਾਈਡ ਤੇ ਵਰਕ। ਤੇ ਇੱਕ ਮਿੰਟ, ਖੋਲਿਓ ਸੂਟ ਮਾੜਾ ਜਿਹਾ ਭਾਜੀ। ਇੱਕ ਸੂਟ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦਾ, ਚੈੱਕ ਕਰ ਲਿਓ। ਬਹੁਤ ਹੀ ਪਿਆਰਾ ਸੂਟ ਜੇ ਤੇ ਬਹੁਤ ਜ਼ਿਆਦਾ ਸੋਹਣਾ ਇਹਦਾ ਹੈਗਾ ਜੇ ਫੈਬਰਿਕ। ਆ ਲਓ, ਚੈੱਕ ਕਰਿਓ, ਇਹਦਾ ਘੇਰਾ ਵੇਖ ਲਿਓ ਕਿੰਨਾ ਜ਼ਿਆਦਾ ਵੱਡਾ ਹੈ ਸੂਟ ਦਾ। ਸਾਢੇ ਤਿੰਨ ਮੀਟਰ ਦੀ ਕੱਟ ਜੇ ਵੱਡੇ ਬਰ ਦੇ ਵਿੱਚ, ਤੇ ਸਵਾ ਤਿੰਨ ਮੀਟਰ ਦੀ ਕੱਟ ਇਹਦੀ ਆਰਾਮ ਦੇ ਨਾਲ ਨਿਕਲਦੀ ਜੇ ਸੂਟ ਦੀ। ਆ ਬਰ ਵੇਖ ਲਓ ਇਹਦਾ ਤੁਸੀਂ ਸੂਟ ਦਾ। ਤੇ ਇਹ ਤੁਹਾਨੂੰ ਵਰਕ ਸਾਰੇ ਸੂਟ ਦੇ ਉੱਤੇ ਮਿਲਣਾ ਜੇ। ਇਹਦੀ ਤੁਸੀਂ ਫਰੋਕ ਵੀ ਬਣਾ ਸਕਦੇ ਜੇ ਤੇ ਇਹਦਾ ਤੁਸੀਂ ਚਾਹੇ ਇਹਦੀ ਡਰੈਸ ਬਣਾ ਲਿਓ, ਗਾਊਨ ਬਣਾ ਲਿਓ, ਅੱਗੇ ਆਉਣ ਵਾਲੇ ਦਿਨਾਂ 'ਚ ਪਾਰਟੀ ਵੀਅਰ ਸੂਟ ਜਿੱਦਾਂ ਦੇ ਮਰਜ਼ੀ ਇਹਦੇ ਤਿਆਰ ਕਰ ਲਿਓ। ਤੇ ਇਹਦੇ ਵਿੱਚ ਥ੍ਰੈਡ ਵਰਕ ਤੇ ਤਿੱਲੇ ਦਾ ਵਰਕ ਮਿਲ ਜਾਣਾ ਜੇ, ਦੁਪੱਟਾ ਨਾਲ ਔਰਗੈਂਜਾ ਦਾ ਆ ਜਾਣਾ ਜੇ ਟਾਈ ਐਂਡ ਡਾਈ ਦਾ। ਚੈੱਕ ਕਰ ਲਿਓ, ਇਹ ਹੈਗੇ ਜੇ ਫਰੋਕ ਸੂਟ ਤੇ ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ ਸੱਤ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਲਓ ਕਰਿਓ ਚੈੱਕ, ਇੱਕ ਹੋਰ ਸੋਹਣੀ ਜਿਹੀ ਸ਼ੇਡ ਆ ਗਈ ਜੇ ਤੇ ਸੇਮ ਵਰਕ ਆ ਜਾਣਾ ਜੇ ਇਦਾਂ ਹੀ ਇਹਦੀ ਫਰੰਟ ਬੈਕ ਦੇ ਉੱਤੇ। ਕਲਰ ਆ ਗਿਆ ਜੇ ਇਹਦਾ ਇੰਡੀਗੋ ਸ਼ੇਡ, ਦੁਪੱਟਾ ਟਾਈ ਐਂਡ ਡਾਈ ਦਾ ਆ ਜਾਣਾ ਜੇ ਔਰਗੈਂਜਾ ਦਾ। ਫੈਬਰਿਕ ਆਉਣਾ ਜੇ ਇਹਦਾ ਜਾਰਜੱਟ ਦਾ, ਬਹੁਤ ਸੋਹਣਾ ਫੈਬਰਿਕ ਜੇ ਤੇ ਬਹੁਤ ਪਿਆਰਾ ਜਿਹਾ ਸਟੱਫ ਜੇ। ਰੇਟ ਆਉਣਾ ਜੇ ਸਿਰਫ ਇਹਦਾ ਸੱਤ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਸੇ ਦੇ ਵਿੱਚ ਕਲਰ ਦੂਸਰਾ ਆ ਗਿਆ ਜੇ ਰੈੱਡ, ਰੈੱਡ ਨਹੀਂ ਮਰੂਨ ਕਲਰ, ਬਹੁਤ ਪਿਆਰਾ ਕਲਰ ਜੇ, ਬਹੁਤ ਜ਼ਿਆਦਾ ਸੋਹਣਾ। ਤੇ ਨਾਲ ਦੁਪੱਟਾ ਸੇਮ ਆ ਜਾਊਗਾ ਔਰਗੈਂਜਾ ਦਾ ਡਬਲ ਡਾਈ ਦੇ ਵਿੱਚ ਤੇ ਫਰੰਟ ਬੈਕ ਦੇ ਉੱਤੇ ਵਰਕ ਆਉਣਾ ਜੇ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਇਹਨਾਂ ਦੀਆਂ ਫਰੋਕ ਵੀ ਬਣਾ ਸਕਦੇ ਜੇ ਤੇ ਸੋਹਣੇ ਸੋਹਣੇ ਸੂਟ ਵੀ ਬਣਾ ਸਕਦੇ ਜੇ। ਫਰੰਟ ਬੈਕ ਦੇ ਨਾਲ ਤੁਸੀਂ ਇਹਦਾ ਸੂਟ ਬਣਾ ਸਕਦੇ ਜੇ, ਨਾਲ ਬਾਜੂ ਬਾਟਮ ਤੇ ਵਰਕ ਆ ਜਾਣਾ। ਜੇ ਤੁਸੀਂ ਫਰੋਕ ਬਣਾਉਂਦੇ ਜੇ ਤਾਂ ਨਾਲ ਇਹਦੀ ਜਿਹੜੀ ਜੇ ਬਾਟਮ ਤੇ ਜਾਂ ਬਾਜੂ ਤੇ ਇੱਕ ਜਗ੍ਹਾ ਤੁਸੀਂ ਵਰਕ ਲਿਆ ਸਕਦੇ ਜੇ। ਦੁਪੱਟਾ ਔਰਗੈਂਜਾ ਦਾ ਜੇ ਡਬਲ ਡਾਈ ਦਾ ਤੇ ਬਹੁਤ ਸੋਹਣਾ ਤੇ ਬਹੁਤ ਪਿਆਰਾ ਜਿਹਾ, ਤੇ ਰੇਟ ਹੈਗਾ ਜੇ ਸੱਤ ਸੌ ਪੰਤਾਲੀ ਰੁਪਏ। ਕਲਰ ਆ ਗਿਆ ਜੇ ਡਾਰਕ ਮੂੰਗੀਆ ਸ਼ੇਡ ਤੇ ਡਿਜ਼ਾਈਨ ਬਹੁਤ ਸੋਹਣਾ ਜੇ, ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਆ। ਤੇ ਇਹ ਤੁਸੀਂ ਚੈੱਕ ਕਰ ਸਕਦੇ ਜੇ, ਇਹਦੇ ਵਿੱਚ ਤਿੱਲੇ ਦਾ ਵਰਕ ਤੇ ਨਾਲ ਇਹਦੇ ਸਾਰਾ ਹੈਗਾ ਜੇ ਥ੍ਰੈਡ ਵਰਕ ਬਹੁਤ ਸੋਹਣਾ, ਤੇ ਆਹ ਪਿਆਰਾ ਜਿਹਾ ਇਹਦੇ ਨਾਲ ਕੰਟਰਾਸਟ ਮੈਚਿੰਗ ਦੁਪੱਟਾ। ਰੇਟ ਉਹੀ ਸੇਮ ਆਉਣਾ ਜੇ ਇਹਦਾ ਸੱਤ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ।
ਤੇ ਆ ਵੀ ਪਿਆਰਾ ਜਿਹਾ ਸੂਟ ਜਿਹੜਾ ਜੇ, ਇਹ ਵੀ ਚੈੱਕ ਕਰ ਲਿਓ। ਇਹ ਵੀ ਇਦਾਂ ਹੀ ਸੇਮ ਫਰੰਟ ਬੈਕ ਵਰਕ ਦੇ ਨਾਲ, shipping free all over India ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਇਹਦਾ ਵੀ ਰੇਟ ਜਿਹੜਾ ਆਉਣਾ ਜੇ, ਉਹ ਸੇਮ ਆਉਣਾ ਜੇ ਸੱਤ ਸੌ ਤੇ ਪੰਤਾਲੀ ਰੁਪਏ, ਜਿਹਦੇ ਵਿੱਚ ਦੁਪੱਟਾ ਟਾਈ ਐਂਡ ਡਾਈ ਦਾ ਇਹਨਾਂ ਨਾਲ ਤੇ ਫੈਬਰਿਕ ਜਿਹੜਾ ਜੇ ਜੋਰਜੱਟ ਦਾ, ਦੁਪੱਟੇ ਦਾ ਫੈਬਰਿਕ ਔਰਗੈਂਜਾ ਦਾ। ਤੇ ਆਹ ਚੈੱਕ ਕਰਿਓ, ਇੱਕ ਆ ਗਿਆ ਜੇ ਬਹੁਤ ਸੋਹਣਾ ਰਾਇਲ ਬਲੂ ਸੂਟ ਆਪਣੇ ਕੋਲ। ਤੇ ਇਹਦੇ ਵਿੱਚ ਤੁਹਾਨੂੰ ਮੈਂ ਇਹਦੀ ਸੂਟ ਦੀ ਵੀਡੀਓ ਦਿਖਾ ਦਿੰਦਾ ਪਹਿਲਾਂ ਤਾਂ। ਆਹ ਚੈੱਕ ਕਰਿਓ, ਇਹ ਵੀਡੀਓ ਵਾਲਾ ਸੂਟ ਤੁਹਾਨੂੰ ਮਿਲ ਜੂਗਾ ਜੇ, ਸੇਮ ਇਦਾਂ ਹੀ ਤਿਆਰ ਹੋਇਆ ਜੇ, ਜਿਹਦੇ ਵਿੱਚ ਬਾਹਾਂ ਦਾ ਵਰਕ ਆ ਜਾਊਗਾ ਨਾਲ। ਤੁਸੀਂ ਆਪਸ਼ਨਲ ਬਣਾ ਸਕਦੇ ਜੇ ਇਹਦੇ ਬਾਟਮ ਜਾਂ ਬਾਹਾਂ ਕੁਝ ਵੀ, ਬਾਕੀ ਸੇਮ ਡਿਜ਼ਾਈਨ ਇਦਾਂ ਹੀ ਆ ਜਾਊਗਾ ਜੇ। ਇਹ ਸੂਟ ਤੁਸੀਂ ਚੈੱਕ ਕਰ ਸਕਦੇ ਜੇ ਤੇ ਇਹ ਸੇਮ ਇਦਾਂ ਜੋਰਜੱਟ ਦੇ ਉੱਤੇ ਰੈਡੀ ਹੋ ਕੇ ਆ ਗਿਆ ਜੇ, ਜਿਹਦੇ ਨਾਲ ਦੁਪੱਟਾ ਵੀ ਜੋਰਜੱਟ ਦਾ। ਆਜੋ, ਬਾਕੀ ਤੁਹਾਨੂੰ ਹੁਣ ਮੈਂ ਸੂਟ ਚੈੱਕ ਕਰਾਉਣਾ। ਆ ਲਓ ਜੀ, ਤੇ ਕਲਰ ਆਉਣਾ ਜੇ ਰਾਇਲ ਬਲੂ, ਮਾਈਨਰ ਜਿਹਾ ਕਲਰ ਵੀਡੀਓ 'ਚ ਚੇਂਜ ਆਉਣ ਡਿਆ ਜੇ। ਤੇ ਇਹ ਸੋਹਣਾ ਜਿਹਾ ਦੁਪੱਟਾ ਜੇ ਨਾਲ ਇਹਦੇ ਜੋਰਜੱਟ ਦਾ ਤੇ ਆ ਛੋਟੀਆਂ ਛੋਟੀਆਂ ਬੂਟੀਆਂ ਸਾਰੇ ਸੂਟ ਦੇ ਵਿੱਚ ਤੁਹਾਨੂੰ ਪਈਆਂ ਮਿਲ ਜਾਣਗੀਆਂ। ਤੇ ਫੈਬਰਿਕ ਆਉਣਾ ਜੇ ਜੋਰਜੱਟ, ਕੱਟ ਆਉਣੀ ਜੇ ਪੰਜ ਮੀਟਰ ਦੀ। ਤੇ ਆਹ ਸੋਹਣਾ ਜਿਹਾ ਆਉਣਾ ਜੇ ਇਹਦੀਆਂ ਬਾਹਾਂ ਦੇ ਉੱਤੇ ਵਰਕ। ਤੇ ਕਲਰ ਜਿਹੜਾ ਜੇ ਇਹਦਾ ਰਾਇਲ ਬਲੂ ਆ, ਥੋੜਾ ਜਿਹਾ ਵੀਡੀਓ 'ਚ ਚੇਂਜ ਆਉਣ ਡਿਆ। ਤੇ ਦੁਪੱਟਾ ਨਾਲ ਜੋਰਜੱਟ ਦਾ ਸੂਟ ਸੋਹਣਾ ਜਿਹਾ ਮਿਲ ਜੂਗਾ ਤੁਹਾਨੂੰ। ਇਹਦੇ ਵਿੱਚ ਤੁਸੀਂ ਜਿੰਨੇ ਮਰਜ਼ੀ ਸੂਟ ਬੁੱਕ ਕਰ ਸਕਦੇ ਜੇ, ਆਰਡਰ ਖੁੱਲੇ ਦਿਲ ਨਾਲ ਪਾ ਸਕਦੇ ਜੇ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ, ਰੇਟ ਸੇਮ ਉਹੀ ਸੱਤ ਸੌ ਤੇ ਪੰਤਾਲੀ ਰੁਪਏ। ਤੇ ਆ ਵੀ ਸੇਮ ਜਿਹਾ ਆ ਗਿਆ ਜੇ ਬਲੂ ਕਲਰ ਦੇ ਵਿੱਚ, ਜਿਹਦੇ ਨਾਲ ਪਲਾਜੋ ਆਉਣਾ ਜੇ ਵਾਈਟ ਕਲਰ ਦਾ, ਨਾਲ ਦੁਪੱਟਾ ਆਉਣਾ ਜੇ ਜੋਰਜੱਟ ਦਾ। ਲੈਸ ਲੱਗੀ ਦੁਪੱਟੇ ਤੇ ਬੜੀ ਸੋਹਣੀ ਤੇ ਇਧਰੋਂ ਥੱਲੇ ਇਹਦੇ ਘੇਰੇ ਤੇ ਵੀ ਲੈਸ ਦਾ ਵਰਕ ਜੇ। ਇੱਥੋਂ ਤੱਕ ਜਿਹੜੇ ਸੂਟ ਸੀਗੇ ਆਪਣੇ ਕੋਲ ਜੋਰਜੱਟ ਦੇ ਸੀਗੇ, ਰੇਟ ਹੈਗਾ ਸੀ ਸੱਤ ਸੌ ਪੰਤਾਲੀ ਰੁਪਏ। ਇਸ ਤੋਂ ਬਾਅਦ ਹੁਣ ਪੇਂਟ ਵਾਲੇ ਸੂਟ ਸ਼ੁਰੂ ਹੋਣ ਲੱਗੇ ਆ ਔਰਗੈਂਜਾ ਦੇ। ਤੇ ਆਹ ਲਓ ਜੀ, ਚੈੱਕ ਕਰ ਲਿਓ, ਕਲਰ ਇਹਨਾਂ ਦੇ ਬਹੁਤ ਹੀ ਪਿਆਰੇ ਪਿਆਰੇ ਜੇ, ਕੰਟਰਾਸਟ ਬਹੁਤ ਸੋਹਣੇ ਜੇ ਤੇ ਮੈਚਿੰਗਾਂ ਜਿਹੜੀਆਂ ਜੇ ਕਲਰਾਂ ਦੀਆਂ ਬਹੁਤ ਹੀ ਜ਼ਿਆਦਾ ਪਿਆਰੀਆਂ ਜੇ, ਜਿਨ੍ਹਾਂ ਦੇ ਉੱਤੇ ਹੋਇਆ ਜੇ ਪੇਂਟ ਵਰਕ। ਚੈੱਕ ਕਰੋ ਜੀ ਪਹਿਲਾਂ ਤਾਂ, ਬਹੁਤ ਜ਼ਿਆਦਾ ਸੋਹਣਾ ਇਹਦਾ ਪੇਂਟ ਦਾ ਵਰਕ ਸਾਰੇ ਸੂਟ ਦੇ ਉੱਤੇ ਮਿਲ ਜੂ ਤੁਹਾਨੂੰ। ਨਾਲ ਦੁਪੱਟਾ ਵੀ ਸੇਮ ਵਿਸਕੋਸ ਔਰਗੈਂਜਾ ਦਾ ਤੇ ਇਹ ਸੋਹਣਾ ਜਿਹਾ ਦੁਪੱਟਾ ਤੇ ਸੋਹਣਾ ਜਿਹਾ ਸੂਟ ਤੁਸੀਂ ਸਾਰਾ ਹੀ ਪੰਜ ਮੀਟਰ ਦੀ ਕੱਟ ਦੇ ਨਾਲ, ਜਿਹਦੇ ਵਿੱਚ ਬਾਹਾਂ ਦਾ ਵਰਕ ਐਡ ਰਹੂਗਾ। ਤੇ ਸੇਮ ਓਰੀਜਨਲ ਕਲਰ ਵੀਡੀਓ ਵਾਲਾ ਤੁਸੀਂ ਲੈ ਸਕਦੇ ਜੇ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਆਉਣਾ ਜੇ ਸੱਤ ਸੌ ਤੇ ਪੰਤਾਲੀ ਰੁਪਏ। ਤੇ ਆਹ ਲਓ ਜੀ, ਸੋਹਣਾ ਜਿਹਾ ਕਲਰ ਚੈੱਕ ਕਰ ਲਿਓ, ਬੜੀ ਪਿਆਰੀ ਜੀ ਸ਼ੇਡ ਜੇ। ਇਹ ਆ ਗਿਆ ਜੇ ਅੰਗੂਰੀ ਜਿਹਾ ਕਲਰ, ਬੜਾ ਘੈਂਟ ਜਿਹਾ, ਜਿਹਦੇ ਉੱਤੇ ਬਲੌਕ ਪੇਂਟ ਬਹੁਤ ਸੋਹਣਾ, ਦੁਪੱਟਾ ਨਾਲ ਬਹੁਤ ਜ਼ਿਆਦਾ ਸੋਹਣਾ ਔਰਗੈਂਜਾ ਦਾ। ਤੇ ਔਰਗੈਂਜਾ ਦਾ ਹੀ ਸੂਟ ਮਿਲੂਗਾ ਤੁਹਾਨੂੰ ਤੇ ਔਰਗੈਂਜਾ ਦਾ ਹੀ ਨਾਲ ਇਹਦੇ ਦੁਪੱਟਾ ਤੇ ਇਹਦੇ ਵੀ ਨਾਲ ਬਾਜੂ ਦੇ ਉੱਤੇ ਵਰਕ ਜਿਹੜਾ ਜੇ ਉਹ ਐਡ ਰਹਿਣਾ ਪੇਂਟ ਦਾ। ਰੇਟ ਤੁਹਾਨੂੰ ਮਿਲ ਜਾਣਾ ਜੇ ਸੇਮ ਉਹੀ ਸੱਤ ਸੌ ਤੇ ਪੰਤਾਲੀ ਰੁਪਏ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਇਹ ਸੋਹਣਾ ਜਿਹਾ ਕਲਰ ਆ ਗਿਆ ਜੇ, ਬਹੁਤ ਜ਼ਿਆਦਾ ਪਿਆਰਾ ਜਿਹਾ ਮੈਰੂਨ ਸ਼ੇਡ। ਤੇ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਜੇ ਤੇ ਬੜੀ ਜ਼ਿਆਦਾ ਲਿਮਟਿਡ ਸਟਾਕ ਦੇ ਵਿੱਚ ਜੇ ਤੇ ਔਰਗੈਂਜਾ ਦੇ ਉੱਤੇ ਬੜੀ ਮੁਸ਼ਕਲ ਦੇ ਨਾਲ ਰਿਪੀਟ ਹੋਏ ਜੇ ਆਲ ਓਵਰ ਸੂਟ ਜਿਹੜੇ ਸੀਗੇ। ਮੈਚਿੰਗ ਤੁਸੀਂ ਪਹਿਲਾਂ ਵੇਖੇ ਸੀ, ਇਹ ਦੁਬਾਰੇ ਆਲ ਓਵਰ ਆਏ ਜੇ ਬਹੁਤ ਜ਼ਿਆਦਾ ਮੁਸ਼ਕਲ ਦੇ ਨਾਲ ਤੇ ਜਲਦੀ ਜਲਦੀ ਬੁੱਕ ਕਰ ਲਿਓ, ਸਟਾਕ ਲਿਮਟਿਡ ਜੇ ਤੇ ਮੰਗ ਇਹਦੀ ਜੇ ਵਧਣ ਵਾਲੀ ਆ। ਰੇਟ ਹੈਗਾ ਜੇ ਸੱਤ ਸੌ ਤੇ ਪੰਤਾਲੀ ਰੁਪਏ। ਤੇ ਆਹ ਤੁਸੀਂ ਪਹਿਲਾਂ ਵੀ ਕਲਰ ਵੇਖਿਆ ਤੇ ਇਹ ਤਾਂ ਹੀ ਲੈ ਸਕਦੇ ਜੇ ਸਾਡੇ ਕੋ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ, ਰੇਟ ਸੱਤ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ।
ਤੇ ਆਹ ਰੈੱਡ ਤੁਸੀਂ ਲੈ ਸਕਦੇ ਜੇ ਸਾਡੇ ਕੋਲ। ਰੈੱਡ ਦੇ ਵਿੱਚ ਤੁਹਾਨੂੰ ਡਿਜ਼ਾਈਨ ਚੇਂਜ ਥੋੜ੍ਹੇ ਥੋੜ੍ਹੇ ਮਿਲ ਜਾਣਗੇ। ਜਿੱਦਾਂ ਇਹਦੇ ਵਿੱਚ ਆਹ ਫਲਾਵਰ ਆ ਜਾਣਗੇ, ਇਹਦੇ ਵਿੱਚ ਆਹ ਵਾਲੇ ਆ ਗਏ ਤੇ ਇਹਦੇ ਵਿੱਚ ਆਹ ਤਿੰਨ ਕਲਰ ਦੇ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ। ਕੱਪੜਾ ਸੇਮ ਆਊਗਾ, ਕੁਆਲਿਟੀ ਸੇਮ ਆਊਗੀ, ਬਾਕੀ ਡਿਜ਼ਾਈਨ ਸੇਮ ਰਹੂਗਾ, ਸਿਰਫ ਫਲਾਵਰ ਤੇ ਪੇਂਟ ਦਾ ਥੋੜ੍ਹਾ ਬਹੁਤਾ ਚੇਂਜ ਆਊਗਾ ਜੇ। ਰੇਟ ਸੇਮ ਆਉਣਾ ਜੇ ਇਹਦਾ ਸੱਤ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆ ਵੀ ਸੋਹਣਾ ਜਿਹਾ ਕਲਰ ਚੈੱਕ ਕਰਿਓ, ਜਿਹਦੇ ਵਿੱਚ ਆਉਣੀ ਆ ਪੀਚ ਸ਼ੇਡ। ਬਹੁਤ ਸੋਹਣੀ ਸ਼ੇਡ ਜੇ ਤੇ ਬਹੁਤ ਜ਼ਿਆਦਾ ਸੋਹਣਾ ਇਹਦਾ ਵੀ ਪੇਂਟ ਵਰਕ ਜੇ ਸਾਰਾ ਹੀ ਆ, ਤੁਸੀਂ ਚੈੱਕ ਕਰ ਸਕਦੇ ਜੇ, ਜਿਹਦੇ ਵਿੱਚ ਬਹੁਤ ਸੋਹਣਾ ਨੈਕ ਤੋਂ ਲੈ ਕੇ ਘੇਰੇ ਤੱਕ ਇਹਦਾ ਬਹੁਤ ਸੋਹਣਾ ਬਣਿਆ ਜੇ ਵਰਕ ਪੇਂਟ ਦੇ ਉੱਤੇ। ਔਰਗੈਂਜਾ ਦਾ ਫੈਬਰਿਕ ਜੇ, ਰੇਟ ਸੇਮ ਉਹੀ ਸੱਤ ਸੌ ਤੇ ਪੰਤਾਲੀ ਰੁਪਏ। ਤੇ ਆ ਫੇਰ ਆ ਗਿਆ ਜੇ ਰੈੱਡ। ਰੈੱਡ ਤੇ ਬਹੁਤ ਜ਼ਿਆਦਾ ਐਤਕੀਂ ਆਏ ਆਪਣੇ ਕੋਲ, ਬਹੁਤ ਜ਼ਿਆਦਾ ਭਰ ਕੇ ਸਟਾਕ ਆਇਆ ਰੈੱਡ ਦਾ। ਤੇ ਤੁਸੀਂ ਦਿਲ ਖੋਲ੍ਹ ਕੇ ਆਰਡਰ ਕਰੋ ਤੇ ਜਲਦੀ ਜਲਦੀ ਆਪਣੇ ਆਰਡਰ ਜਿਹੜੇ ਜੇ ਉਹ ਆਪਣੇ ਤੱਕ ਪਾਓ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਆਜੋ ਤੁਹਾਨੂੰ ਮੈਂ ਲਾਸਟ ਸੂਟ ਵੀ ਚੈੱਕ ਕਰਾ ਦਾਂ, ਬਹੁਤ ਪਿਆਰਾ ਜੋ ਵੀ। ਤੇ ਆ ਕਰਿਓ ਚੈੱਕ ਜੀ, ਕਲਰ ਬਹੁਤ ਸੋਹਣਾ ਜੇ। ਤੇ ਇਹ ਤੁਸੀਂ ਲੈ ਸਕਦੇ ਜੇ ਔਰਗੈਂਜਾ ਦੇ ਉੱਪਰ ਸਾਡੇ ਕੋਲ ਸੂਟ। ਇਹ ਕਲਰ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਸੋਹਣਾ ਸ਼ੇਡ ਆ ਗਈ ਜੇ, ਮਾਊਸ ਜਿਹਾ ਕਲਰ ਜੇ, ਬੜਾ ਪਿਆਰਾ ਜਿਹਾ। ਤੇ ਪੇਂਟ ਬਹੁਤ ਜ਼ਿਆਦਾ ਸੋਹਣਾ ਹੋਇਆ ਜੇ ਇਹਦੇ ਉੱਪਰ ਤੇ ਦੁਪੱਟਾ ਵੀ ਨਾਲ ਇਹਦੇ ਸੇਮ ਬਣਿਆ ਜੇ ਇਦਾਂ ਹੀ। ਤੇ ਫੈਬਰਿਕ ਹੈਗਾ ਜੇ ਵਿਸਕੋਸ ਔਰਗੈਂਜਾ ਦਾ। ਰੇਟ ਸੇਮ ਉਹੀ ਸੱਤ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਤੇ ਲਓ ਜੀ, ਵੀਡੀਓ ਹੋ ਗਈ ਜੇ ਸਾਡੇ ਕੋਲ ਸੂਟਾਂ ਦੀ ਕੰਪਲੀਟ ਤੇ ਤੁਸੀਂ ਹੁਣ ਜਲਦੀ ਜਲਦੀ ਆਰਡਰ ਦੇਣੇ ਆ। ਅਸੀਂ ਤੁਹਾਨੂੰ ਵੀਡੀਓ ਦੇਣੀ, ਤੁਸੀਂ ਸਾਨੂੰ ਆਰਡਰ ਦੇਣੇ ਆ ਤੇ ਆਪਾਂ ਤੁਹਾਡੇ ਤੱਕ ਪਹੁੰਚਾ ਦੇਣੇ ਆ। ਤੇ ਥੋੜ੍ਹੇ ਜਿਹੇ ਲੇਟ ਜ਼ਰੂਰ ਪਹੁੰਚਣ ਡਏ ਜੇ, ਪਹੁੰਚਣਗੇ ਸਭ ਦੇ। ਤੇ ਜਿਨ੍ਹਾਂ ਜਿਨ੍ਹਾਂ ਨੂੰ ਟਰੈਕਿੰਗਾਂ ਮਿਲ ਗਈਆਂ ਨੇ, ਜਿਨ੍ਹਾਂ ਦੀਆਂ ਨਹੀਂ ਮਿਲੀਆਂ, ਉਹ ਮੈਨੂੰ ਮੈਸੇਜ ਕਰ ਲਿਓ। ਲਿਸਟਾਂ ਹੋਰ ਦੋ ਤਿੰਨ ਅਪਲੋਡ ਹੋ ਗਈਆਂ ਆ ਤੇ ਆਪਾਂ ਛੇਤੀ ਤੁਹਾਨੂੰ ਉਹ ਵੀ ਜਿਹੜੀਆਂ ਟਰੈਕਿੰਗਾਂ ਉਹ ਵੀ ਦੇ ਦਿੰਨੇ ਆ। ਪਿੰਡਾਂ ਦੇ ਪਾਰਸਲ ਥੋੜ੍ਹਾ ਜਿਹਾ ਟਾਈਮ ਲੈਣ ਡਏ ਜੇ, ਬਾਕੀ ਸ਼ਹਿਰਾਂ ਵਾਲੇ ਤਾਂ ਡਿਲੀਵਰ ਹੋਈ ਜਾਣ ਡਏ ਆ। ਤੇ ਬਾਕੀ ਫੇਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ, ਨਵੇਂ ਸਟਾਕ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।